ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਾਤੇ ਦੀ ਗੋਦ 'ਚ ਬੈਠੇ ਹੋ ਨਾ, ਉਹ ਦਾਤਾ ਬਹੁਤ ਹੀ ਵੱਡਾ ਹੈ। ਦਿੰਦਾ ਦੇ ਲੈਂਦੇ ਤੱਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਇਸ ਦਰ ਤੇ ਆ ਕੇ ਲੋਕ ਦੀਆਂ ਦਾਤਾਂ ਵੀ ਮਿਲਦੀਆਂ ਨੇ ਤੇ ਪਰਲੋਕ ਦੀਆਂ ਦਾਤਾਂ ਵੀ ਮਿਲਦੀਆਂ ਨੇ। ਸਤਿਗੁਰੂ ਤਰਸ ਕਰੇ, ਸਤਿਗੁਰੂ ਬਖਸ਼ਿਸ਼ ਕਰਨ, ਸਾਨੂੰ ਸਤਿਗੁਰ ਦੀ ਸ਼ਰਨ ਵਿੱਚ ਆਉਣ ਦੀ ਜਾਚ ਆ ਜਾਵੇ। ਮੈਂ ਅਕਸਰ ਤੁਹਾਡੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਕਰਦਾ ਹੁੰਨਾ, ਗੁਰਮੁਖੋ, ਜਦੋਂ ਵੀ ਸਤਿਗੁਰ ਦੀ ਹਜ਼ੂਰੀ ਵਿੱਚ ਆਉਣਾ ਹੈ ਨਾ, ਜਿੱਥੇ ਆਪਣੇ ਜੋੜੇ ਉਤਾਰਨੇ ਨੇ ਨਾ, ਉੱਥੇ ਆਪਣਾ ਅਹੁਦਾ ਰੱਖ ਕੇ ਆਉਣਾ ਹੈ। ਕੋਈ ਪੰਚ ਹੋਵੇ, ਸਰਪੰਚ ਹੋਵੇ, ਮੰਤਰੀ ਹੋਵੇ, ਸੰਤਰੀ ਹੋਵੇ, ਕੋਈ ਕਥਾ ਕਰਨ ਵਾਲਾ ਹੋਵੇ, ਕੋਈ ਕੀਰਤਨ ਕਰਨ ਵਾਲਾ ਹੋਵੇ, ਹੋਰ ਕੋਈ ਗੁਣ ਜਿਹਦੇ ਕੋਲ ਆਉਣਾ, ਉਹ ਗੁਣਾਂ ਨੂੰ ਜੋੜਿਆਂ ਦੇ ਵਿੱਚ ਹੀ ਰੱਖ ਕੇ ਆਉਣਾ ਹੈ, ਅੰਦਰੋਂ ਖਾਲੀ ਹੋ ਕੇ ਆਉਣਾ ਹੈ। ਤੇ ਆ ਕੇ ਬੇਨਤੀ ਕਰਨੀ ਹੈ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ। ਇਹ ਬੇਨਤੀ ਕਰਨੀ ਹੈ ਪਿਤਾ ਜੀ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੇ ਮੰਗਣਾ ਕੀ ਹੈ? ਹੋ ਹੋ ਦਿਆਲ ਨਾਮ ਦੇਹੁ ਮੰਗਤ ਜਨ ਕੋ ਸਦਾ ਰਹੂੰ ਰੰਗ ਰਾਤਾ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਨੇ। ਕਿਹੜਾ ਸ਼ਬਦ ਭਾਗਾਂ ਵਾਲਿਓ? ਸਤਿਗੁਰੂ ਜੀ ਕਹਿੰਦੇ, ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਹੇ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਤੁਹਾਡੇ ਘਰ ਸਭ ਕੁਝ ਹੈ, ਦਾਤਾਂ ਦੇ ਨਾਲ ਝੋਲੀਆਂ ਭਰਨ ਵਾਲੇ ਹੋ ਤੁਸੀਂ ਪਿਤਾ ਜੀ। ਤੁਸੀਂ ਮੇਰੇ ਮਾਲਕ ਹੋ, ਤੁਸੀਂ ਮੇਰੇ ਖਸਮ ਹੋ, ਤੁਸੀਂ ਮੇਰੇ ਆਗੂ ਹੋ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਕਹਿੰਦੇ ਆਗੂ ਨੂੰ। ਤੁਸੀਂ ਪ੍ਰਤਿਪਾਲਨਾ ਕਰਨ ਵਾਲੇ ਵੀ ਹੋ, ਆਗੂ ਵੀ ਹੋ ਮਹਾਰਾਜ। ਨਾਇਕ ਖਸਮ ਹਮਾਰੇ, ਮੇਰੇ ਮਾਲਕ ਵੀ ਤੁਸੀਂ ਹੋ ਪਿਤਾ ਜੀ।
ਹੇ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਕੇਵਲ ਤੇ ਕੇਵਲ ਤੁਸੀਂ ਇਹ ਨਹੀਂ ਇਨਸਾਨਾਂ ਨੂੰ ਰਿਜ਼ਕ ਦਿੰਦੇ ਹੋ ਜਾਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਰਿਜ਼ਕ ਦਿੰਦੇ ਹੋ। ਪਿਤਾ ਜੀ, ਤੁਸੀਂ ਹਰ ਇੱਕ ਦੀ ਝੋਲੀ ਭਰਦੇ ਹੋ, ਸਭਨਾਂ ਨੂੰ ਦਾਤਾਂ ਤੁਸੀਂ ਵੰਡਦੇ ਹੋ, ਸਭਨਾਂ ਦੀ ਤੁਸੀਂ ਪ੍ਰਤਪਾਲਨਾ ਕਰਦੇ ਹੋ। ਵਾਹਿਗੁਰੂ ਜੀ, ਜੀਵ ਜੰਤੂਆਂ ਨੂੰ ਵੀ ਤੁਸੀਂ ਪਾਲਦੇ ਹੋ, ਉਹਨਾਂ ਨੂੰ ਤੁਸੀਂ ਰਿਜ਼ਕ ਦਿੰਦੇ ਹੋ। ਕੁਦਰਤੀ ਮੈਨੂੰ ਘਟਨਾ ਯਾਦ ਆ ਗਈ, ਤੁਮ ਦਾਤੇ ਠਾਕੁਰ ਪ੍ਰਤਿਪਾਲਕ। ਪਾਕਿਸਤਾਨ ਦੇ ਵਿੱਚ ਮੰਗਲਾ ਡੈਮ ਹੈ ਜੀ, ਉਹਦੇ 'ਚ ਇੱਕ ਪਠਾਨ ਨੌਕਰੀ ਕਰਨ ਵਾਲਾ, ਉਹਨੇ ਇਹ ਜ਼ਿਕਰ ਗੁਰਮੁਖੋ ਲਿਖਿਆ ਵੀ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਉਨੱਤੀ ਦਸੰਬਰ ਨੂੰ ਅਜੀਤ ਅਖਬਾਰ ਦੇ ਵਿੱਚ ਇਹ ਜ਼ਿਕਰ ਛਪਿਆ ਵੀ, ਫਿਰ ਇਹ ਲੇਖ ਛਪਿਆ ਭਾਵ। ਉਹ ਕਹਿੰਦਾ ਮੈਂ ਮੰਗਲਾ ਡੈਮ ਤੇ ਨੌਕਰੀ ਕਰਨ ਵਾਲਾ ਤੇ ਇੱਕ ਹਫ਼ਤੇ ਦੀ ਛੁੱਟੀ ਲੈ ਕੇ ਨਾ ਮੈਂ ਆਪਣੇ ਘਰ ਗਿਆ। ਜਦੋਂ ਮੈਂ ਆਪਣੇ ਘਰ ਗਿਆ ਨਾ, ਮੇਰੀ ਘਰਵਾਲੀ ਨੇ ਮੇਰੇ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਤੇ ਥਾਲੀ 'ਤੇ ਪ੍ਰਸ਼ਾਦੇ ਲੈ ਕੇ ਮੇਰੇ ਵਾਸਤੇ ਆਈ। ਕਹਿੰਦਾ ਜਦੋਂ ਮੈਂ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ, ਮੈਂ ਕੀ ਵੇਖਿਆ, ਰੋਟੀ ਚਾਰ ਚਫੇਰਿਓਂ ਪੱਕੀ ਹੋਈ ਹੈ ਪਰ ਸੈਂਟਰ 'ਚ ਉਹ ਰੋਟੀ ਕੱਚੀ ਹੈ। ਹੁਣ ਬਿਲਕੁਲ ਧਿਆਨ ਦਿਓ, ਉੱਨੀ ਸੌ ਪਚਾਨਵੇਂ ਉਨੱਤੀ ਦਸੰਬਰ ਨੂੰ ਅਜੀਤ ਅਖਬਾਰ 'ਚ ਇਹ ਲੇਖ ਛਪਿਆ ਸੀ ਗੁਰਮੁਖੋ। ਸੈਂਟਰ ਦੇ ਉੱਤੇ ਰੋਟੀ ਕੱਚੀ ਹੈ। ਕਹਿੰਦਾ ਮੈਂ ਕਿਹਾ ਸ਼ਾਇਦ ਵੈਸੇ ਕੱਚੀ ਰਹਿ ਗਈ ਹੋਵੇ। ਕਹਿੰਦਾ ਮੈਂ ਦੂਜਾ ਪ੍ਰਸ਼ਾਦਾ ਫੜਿਆ ਤੇ ਉਹ ਜਦੋਂ ਖਾਣ ਲੱਗਾ ਉਹ ਵੀ ਸੈਂਟਰ 'ਚੋਂ ਕੱਚਾ। ਕਹਿੰਦਾ ਮੈਂ ਕਿਹਾ ਸ਼ਾਇਦ ਕੋਈ ਵੱਖਰਾ ਢੰਗ ਤਰੀਕਾ ਪ੍ਰਸ਼ਾਦਾ ਪਕਾਉਣ ਦਾ ਹੋਣਾ, ਮੈਂ ਕਾਫੀ ਸਮੇਂ ਬਾਅਦ ਘਰ ਆਇਆ। ਤੀਜਾ ਪ੍ਰਸ਼ਾਦਾ ਫੜਿਆ ਤਾਂ ਉਹ ਵੀ ਸੈਂਟਰ 'ਚੋਂ ਕੱਚਾ। ਕਹਿੰਦਾ ਮੈਂ ਆਪਣੀ ਘਰ ਵਾਲੀ ਨੂੰ ਆਵਾਜ਼ ਦਿੱਤੀ, ਭਾਗਵਾਨੇ ਇਹ ਕੋਈ ਨਵਾਂ ਢੰਗ ਹੈ ਪ੍ਰਸ਼ਾਦਾ ਪਕਾਉਣ ਦਾ, ਸੈਂਟਰ 'ਚੋਂ ਕੱਚਾ ਤੇ ਚਾਰ ਚਫੇਰੇ ਪੱਕਾ। ਤਾਂ ਅੱਗੋਂ ਘਰ ਵਾਲੀ ਪਤਾ ਕੀ ਕਹਿੰਦੀ? ਕਹਿੰਦੀ ਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਜਦੋਂ ਵੀ ਪ੍ਰਸ਼ਾਦਾ ਪਕਾਉਣੀ ਹੈ ਨਾ ਇਹ ਤਵੇ ਤੇ, ਉਹਦੇ ਪੱਥਰ ਦੇ ਤਵੇ ਹੁੰਦੇ ਨੇ ਜੀ, ਤੇ ਸੈਂਟਰ 'ਚ ਪਤਾ ਨਹੀਂ ਕੀ ਗੱਲ ਪ੍ਰਸ਼ਾਦਾ ਕੱਚਾ ਰਹਿ ਜਾਂਦਾ ਹੈ। ਕਹਿੰਦਾ ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋਇਆ, ਮੈਂ ਆਪਣੀ ਘਰ ਵਾਲੀ ਦੀ ਗੱਲ ਦਾ ਵਿਸ਼ਵਾਸ ਨਹੀਂ ਕੀਤਾ, ਮੈਨੂੰ ਯਕੀਨ ਨਾ ਹੋਇਆ।
ਪਰ ਜਦੋਂ ਮੈਂ ਆਪ ਗਿਆ, ਮੈਂ ਕਿਹਾ ਪ੍ਰਸ਼ਾਦਾ ਪਕਾ, ਉਹਨੇ ਪ੍ਰਸ਼ਾਦਾ ਪਕਾਇਆ, ਤਵੇ ਤੇ ਰੱਖਿਆ। ਕਹਿੰਦਾ ਮੈਂ ਵੇਖਿਆ ਪ੍ਰਸ਼ਾਦਾ ਸੈਂਟਰ 'ਚ ਫਿਰ ਕੱਚਾ, ਦੂਜਾ ਪ੍ਰਸ਼ਾਦਾ ਪਕਾਇਆ ਉਹ ਵੀ ਸੈਂਟਰ 'ਚੋਂ ਕੱਚਾ। ਕਹਿੰਦਾ ਮੇਰੇ ਮਨ 'ਚ ਪਤਾ ਨਹੀਂ ਕੀ ਆਇਆ, ਮੈਂ ਉਹ ਤਵਾ ਫੜਿਆ ਪੱਥਰ ਦਾ, ਹਥੌੜਾ ਲਿਆ, ਦੋ ਹਥੌੜੇ ਉਹ ਤਵੇ ਤੇ ਜ਼ੋਰ ਦੀ ਮਾਰੇ, ਉਹ ਤਵਾ ਟੁੱਟ ਗਿਆ। ਜਦੋਂ ਪੱਥਰ ਦਾ ਤਵਾ ਟੁੱਟਿਆ ਨਾ, ਸੈਂਟਰ ਦੇ ਵਿੱਚੋਂ ਇੱਕ ਸਲੇਟੀ ਰੰਗ ਦਾ ਕੀੜਾ ਦੋ ਇੰਚ ਲੰਬਾ, ਉਹ ਕੀੜਾ ਸੈਂਟਰ ਦੇ ਵਿੱਚੋਂ ਨਿਕਲਿਆ। ਤੇ ਕਿਤੇ ਨਾਲ ਹੀ ਮੇਰੇ ਦਿਮਾਗ 'ਚ ਇਹ ਗੱਲ ਸਮਝ ਪੈ ਗਈ, ਪਰਮਾਤਮਾ ਇਹ ਕੀੜੇ ਦੀ ਰੱਖਿਆ ਪਿਆ ਕਰਦਾ ਸੀ। ਬੇਸ਼ੱਕ ਇਹ ਤਵਾ ਅੱਗ ਤੇ ਰੱਖਿਆ ਹੋਇਆ, ਪਰ ਸੈਂਟਰ 'ਚ ਸੇਕ ਨਹੀਂ ਲੱਗਣ ਦਿੱਤਾ ਪਰਮਾਤਮਾ ਨੇ। ਇਹ ਪਰਮਾਤਮਾ ਦਾ ਸੁਭਾਅ ਹੈ, ਮਾਤ ਗਰਭ ਮਹਿ ਆਪਨ ਸਿਮਰਨ ਦੇਹ, ਤਹ ਤੁਮ ਰਾਖਣ ਹਾਰੇ। ਜਿਹੜਾ ਮਾਤਾ ਦੇ ਗਰਭ 'ਚ ਰੱਖਦਾ ਹੈ ਤਾਂ ਉਹ ਪੱਥਰਾਂ ਦੇ ਵਿੱਚ ਵੀ ਰੱਖਦਾ ਹੈ। ਇੱਕ ਸਲੇਟੀ ਰੰਗ ਦਾ ਕੀੜਾ ਦੋ ਇੰਚ ਲੰਬਾ। ਗੁਰਮੁਖੋ, ਇਸ ਗੱਲ ਦੀ ਗੁਰਬਾਣੀ ਵੀ ਗਵਾਹੀ ਭਰਦੀ ਹੈ। ਮੇਰਾ ਦਿਲ ਕਰਦਾ ਪਿਆਰ ਦੇ ਨਾਲ ਇਹ ਪੰਕਤੀ ਪੜ੍ਹੋ ਤੁਸੀਂ। ਸੈਲ ਪੱਥਰ ਮਹਿ ਜੰਤ ਉਪਾਏ, ਸੈਲ ਪੱਥਰ ਮਹਿ ਜੰਤ ਉਪਾਏ,
ਚੰਤੇ
ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ, ਤਾਂ ਕਾ ਰਿਜਕ ਆਗੇ ਕਰ ਧਰਿਆ, ਤਾਂ ਕਾ ਰਿਜਕ
ਆਗੇ ਕਰ ਧਰਿਆ, ਤਾ ਕਾ ਰਿਜਕ ਆਗੇ ਕਰ ਧਰਿਆ।
ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ। ਵੇਖੋ ਪਰਮਾਤਮਾ ਹਰ ਜਗ੍ਹਾ ਤੇ ਰੱਖਿਆ ਕਰਦਾ ਹੈ, ਕਿੱਡਾ ਵੱਡਾ ਦਾਤਾ ਹੈ, ਪੱਥਰਾਂ ਦੇ ਵਿੱਚ ਵੀ ਕੀੜਿਆਂ ਦੀ ਪ੍ਰਤਿਪਾਲਣਾ ਕਰਦਾ ਹੈ ਉਹ। ਉਹ ਦਾਤਾ ਬਹੁਤ ਵੱਡਾ ਹੈ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦਿੰਦੇ ਟੋਟ ਨਾ ਆਵਹੀ, ਅਗਣਤ ਭਰੇ ਭੰਡਾਰ, ਅਗਣਤ ਭੰਡਾਰੇ ਭਰੇ ਨੇ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਦੇ ਚਰਨਾਂ ਦੇ ਬੈਠ ਕੇ ਕੀਰਤਨ ਕਰਨ ਵਾਲਾ।
ਉਹ ਪਿਆਰ ਵਾਲਾ ਰਾਗੀ, ਰਾਗੀ ਮਨਸਾ ਸਿੰਘ ਜੀ, ਅਥਾਹ ਪਿਆਰ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਨਾਲ। ਜਿੱਥੇ ਗੁਰਬਾਣੀ ਨੂੰ ਗਾਉਂਦੇ ਨੇ ਕੀਰਤਨ ਦੇ ਰੂਪ ਦੇ ਵਿੱਚ, ਉੱਥੇ ਆਪਣੇ ਕੰਨਾਂ ਦੇ ਨਾਲ ਗੁਰਬਾਣੀ ਸਰਵਣ ਵੀ ਕਰਦੇ ਨੇ ਰਾਗੀ ਮਨਸਾ ਸਿੰਘ ਜੀ। ਗੁਰਬਾਣੀ ਗਾਉਂਦੇ ਵੀ ਨੇ, ਗੁਰਬਾਣੀ ਸਰਵਣ ਵੀ ਕਰਦੇ ਨੇ ਤੇ ਗੁਰਬਾਣੀ ਨੂੰ ਮੰਨਦੇ ਵੀ ਨੇ, ਗੁਰਬਾਣੀ ਤੇ ਭਰੋਸਾ ਵੀ ਹੈ। ਦੁਨਿਆਵੀ ਤੌਰ ਤੇ ਬਹੁਤ ਗਰੀਬ ਸਨ, ਦੁਨਿਆਵੀ ਤੌਰ ਤੇ ਮੈਂ ਗੱਲ ਕਰਦਾ। ਅੰਦਰ ਦੇ ਗੁਰਮੁਖੋ ਜੋ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਵਰਗਾ ਕੋਈ ਸ਼ਾਹੂਕਾਰ ਹੁੰਦਾ ਹੀ ਨਹੀਂ। ਉਹ ਰਾਜਿਆਂ ਦੇ ਵੀ ਰਾਜੇ ਹੁੰਦੇ ਨੇ, ਜਿਨ੍ਹਾਂ ਦੇ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ ਨਾ, ਮੇਰੇ ਸਤਿਗੁਰੂ ਜੀ ਕਹਿੰਦੇ ਉਹ ਤਾਂ ਕੰਗਾਲ ਨੇ, ਕੰਗਾਲ, ਜਿਨ੍ਹਾਂ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ। ਪੜ੍ਹਦੇ ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਇੱਥੇ ਫਕੀਰ ਕਿਹਾ ਕੰਗਾਲ ਨੂੰ, ਮੰਗਤੇ ਨੂੰ। ਜਿਨ ਕੈ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ। ਹੇ ਗੁਰੂ ਰਾਮਦਾਸ ਪਿਤਾ ਜੀ, ਜਿਨ ਕੈ ਹਿਰਦੇ ਤੂੰ ਵਸੈ ਤੇ ਨਰ ਗੁਣੀ ਗਹੀਰ।
ਗਹੀਰ।
ਹੇ ਗੁਰੂ ਰਾਮਦਾਸ ਜੀ, ਜਿਨ੍ਹਾਂ ਦੇ ਹਿਰਦੇ ਤੁਹਾਡਾ ਵਾਸਾ ਹੈ ਉਹ ਤਾਂ ਗੁਣਾਂ ਦੇ ਸਾਗਰ ਨੇ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਆਰਥਿਕ ਹਾਲਤ ਕਮਜ਼ੋਰ ਹੈ, ਇੱਥੋਂ ਤੱਕ ਘਰ ਵਿੱਚ ਰੋਟੀ ਪਕਾਉਣ ਵਾਸਤੇ ਤਵਾ ਵੀ ਨਹੀਂ ਸੀ, ਕੋਈ ਵਧੀਆ ਚੁੱਲ੍ਹਾ ਵੀ ਨਹੀਂ ਹੈਗਾ। ਦੋ ਇੱਟਾਂ ਖੜੀਆਂ ਕਰਕੇ ਨਾ ਉੱਤੇ ਇੱਕ ਪੱਥਰ ਦਾ ਟੁਕੜਾ ਰੱਖ ਕੇ ਉੱਤੇ ਰੋਟੀ ਪਕਾਉਂਦੇ ਸਨ ਰਾਗੀ ਮਨਸਾ ਸਿੰਘ ਜੀ। ਹਰ ਵੇਲੇ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਦੇ ਸਨ, ਕਦੀ ਉਲਾਂਭਾ ਨਹੀਂ ਦਿੱਤਾ। ਹਰ ਵੇਲੇ ਮੁੱਖ ਤੇ ਇਹ ਗੱਲ ਹੁੰਦੀ ਸੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਅੰਦਰੋਂ ਪੁਕਾਰ ਕਰਦੇ ਸਨ, ਹੇ ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਜੀ ਤੇਰਾ, ਧੰਨ ਗੁਰੂ ਰਾਮਦਾਸ ਜੀ ਤੇਰਾ, ਹੇ ਧੰਨ ਗੁਰੂ ਰਾਮਦਾਸ ਜੀ ਤੇਰਾ, ਮੇਰੇ ਧੰਨ ਗੁਰੂ ਰਾਮਦਾਸ ਜੀ ਤੇਰਾ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਹਰ ਵੇਲੇ ਸ਼ੁਕਰਾਨਾ ਕਰਨਾ। ਤੇ ਇਹ ਗੱਲ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ। ਕਿਤੇ ਮਹਾਰਾਜਾ ਰਣਜੀਤ ਸਿੰਘ ਆਪ ਰਾਗੀ ਮਨਸਾ ਸਿੰਘ ਦੇ ਘਰ ਗਿਆ। ਹੁਣ ਜਾ ਕੇ ਬੂਹਾ ਖੜਕਾਇਆ, ਆਖਿਆ ਰਾਗੀ ਸਿੰਘ ਜੀ ਦਰਵਾਜ਼ਾ ਖੋਲੋ। ਅੰਦਰੋਂ ਆਵਾਜ਼ ਆਈ ਵੀ ਕੌਣ? ਆਖਿਆ ਮੈਂ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ। ਆਖਿਆ ਇੱਕ ਰਾਜੇ ਨੂੰ ਮੇਰੇ ਨਾਲ ਕੀ ਕੰਮ ਪੈ ਗਿਆ, ਮੈਂ ਤੁਹਾਨੂੰ ਮਿਲਣਾ ਚਾਹੁੰਦਾ।
ਅੱਗੋਂ ਬੜੀ ਨਿਮਰਤਾ ਦੇ ਨਾਲ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ ਵੀ ਮੈਂ ਤੁਹਾਨੂੰ ਮਿਲਣਾ ਨਹੀਂ ਚਾਹੁੰਦਾ, ਵੀ ਦਰਵਾਜ਼ਾ ਖੋਲੋ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਜਦੋਂ ਪ੍ਰੇਮ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਬੇਨਤੀ ਕੀਤੀ, ਉਹ ਰਾਗੀ ਮਨਸਾ ਸਿੰਘ ਜੀ, ਮੈਂ ਇੱਥੇ ਰਾਜਾ ਬਣ ਕੇ ਨਹੀਂ ਆਇਆ, ਗੁਰੂ ਰਾਮਦਾਸ ਦਾ ਸੇਵਕ ਬਣ ਕੇ ਆਇਆ, ਦਰਵਾਜ਼ਾ ਖੋਲੋ। ਦਰਵਾਜ਼ਾ ਖੋਲ੍ਹਿਆ ਰਾਗੀ ਮਨਸਾ ਸਿੰਘ ਜੀ ਨੇ, ਦਰਵਾਜ਼ਾ ਖੋਲ੍ਹਿਆ, ਹੱਥ ਜੋੜ ਲਏ ਮਹਾਰਾਜਾ ਰਣਜੀਤ ਸਿੰਘ ਨੇ। ਕਹਿੰਦੇ ਮੈਨੂੰ ਪਤਾ ਲੱਗਾ ਤੁਹਾਡੀ ਆਰਥਿਕ ਹਾਲਤ ਕਮਜ਼ੋਰ ਹੈ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ। ਤਾਂ ਅੱਗੋਂ ਬੜੀ ਨਿਮਰਤਾ ਦੇ ਵਿੱਚ ਰਾਗੀ ਮਨਸਾ ਸਿੰਘ ਜੀ ਨੇ ਦੋਵੇਂ ਹੱਥ ਜੋੜ ਲਏ, ਆਖਿਆ ਉਹ ਰਾਜਨ ਮਹਾਰਾਜਾ ਰਣਜੀਤ ਸਿੰਘ, ਜਿਸ ਖਜ਼ਾਨੇ 'ਚ ਤੂੰ ਮੇਰੀ ਮਦਦ ਕਰਨੀ ਹੈ ਉਹ ਖਜ਼ਾਨਾ ਕਿੱਥੋਂ ਲਿਆ ਜੀ? ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਉਹ ਖਜ਼ਾਨਾ ਮੈਂ ਗੁਰੂ ਰਾਮਦਾਸ ਦੇ ਕੋਲੋਂ ਲਿਆ। ਤੇ ਅੱਗੋਂ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ, ਮੈਂ ਆਪਣੇ ਪਿਤਾ ਦੇ ਕੋਲੋਂ ਮੰਗ ਲਾਂਗਾ, ਆਪਣੇ ਬਾਪੂ ਦੇ ਕੋਲੋਂ ਮੰਗ ਲਾਂਗਾ, ਮੈਨੂੰ ਤੇਰੀ ਮਦਦ ਦੀ ਲੋੜ ਨਹੀਂ, ਮੈਨੂੰ ਤੇਰੀ ਸਹਾਇਤਾ ਦੀ ਲੋੜ ਨਹੀਂ, ਮੈਂ ਤੇਰੀ ਸਹਾਇਤਾ ਕਰਨੀ ਚਾਹੁੰਦਾ। ਆਖਿਆ ਰਾਜਨ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਵੇਗੀ ਨਾ, ਮੈਂ ਆਪਣੇ ਬਾਪੂ ਕੋਲ ਮੰਗ ਲਾਂਗਾ, ਆਪਣੇ ਪਿਤਾ ਕੋਲੋਂ ਮੰਗ ਲਾਵਾਂਗਾ। ਕਿ ਆਖਿਆ ਵੀ ਤੇਰਾ ਬਾਪੂ ਕੌਣ ਹੈ, ਤੇਰਾ ਪਿਤਾ ਕੌਣ ਹੈ? ਤੇ ਉਸ ਵੇਲੇ ਰਾਗੀ ਮਨਸਾ ਸਿੰਘ ਜੀ ਆਖਣ ਲੱਗੇ, ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੇਰਾ ਬਾਪੂ ਹੈ ਧੰਨ ਗੁਰੂ ਰਾਮਦਾਸ ਜੀ। ਆਖੋ ਧੰਨ ਗੁਰੂ
ਰਾਮਦਾਸ ਜੀ।
ਮੇਰੇ ਬਾਪੂ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਜਿੰਨੀਆਂ ਦਾਤਾਂ ਮੇਰੇ ਬਾਪੂ ਨੇ ਮੈਨੂੰ ਦਿੱਤੀਆਂ ਨਾ, ਅਜੇ ਤੱਕ ਮੈਂ ਉਹ ਦਾਤਾਂ ਦਾ ਸ਼ੁਕਰਾਨਾ ਵੀ ਨਹੀਂ ਕੀਤਾ। ਜੇ ਕਿਸੇ ਚੀਜ਼ ਦੀ ਮੈਨੂੰ ਲੋੜ ਹੋਵੇਗੀ ਨਾ, ਮੈਂ ਆਪਣੇ ਬਾਪੂ ਦੇ ਕੋਲੋਂ, ਆਪਣੇ ਪਿਤਾ ਧੰਨ ਗੁਰੂ ਰਾਮਦਾਸ ਜੀ ਦੇ ਕੋਲੋਂ ਮੰਗ ਲਾਂਗਾ। ਰਾਜਾ ਵੀ ਬੜਾ ਹੈਰਾਨ ਹੋਇਆ ਮਹਾਰਾਜਾ ਰਣਜੀਤ ਸਿੰਘ ਪਿਆਰ ਦੇ ਨਾਲ ਇਹ ਜੇ ਗੁਰਸਿੱਖ ਦੇ ਚਰਨਾਂ ਤੇ ਨਮਸਕਾਰ ਕਰਕੇ ਵਾਪਸ ਚਲਾ ਗਿਆ। ਵੇਖੋ ਕਿੱਡੇ ਪਿਆਰ ਵਾਲੇ ਸਿੱਖ ਨੇ ਰਾਗੀ ਮਨਸਾ ਸਿੰਘ ਜੀ। ਐਸੇ ਸਿੱਖਾਂ ਤੋਂ ਸਦਕੇ ਜਾਈਏ। ਗੁਰੂ ਨੇ ਐਡਾ ਸਬਰ, ਐਡਾ ਸੰਤੋਖ ਦਿੱਤਾ, ਘਰ 'ਚ ਤਵਾ ਵੀ ਨਹੀਂ, ਫਿਰ ਵੀ ਹਰ ਵੇਲੇ ਇਹ ਗਾਉਂਦੇ ਨੇ, ਹੇ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ, ਧੰਨ ਗੁਰੂ ਰਾਮਦਾਸ ਜੀ ਤੇਰਾ ਸ਼ੁਕਰ ਹੈ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਿਕ ਤੁਮਰੇ ਧਾਰੇ। ਹੇ ਵਾਹਿਗੁਰੂ ਜੀ, ਹਰ ਪਲ ਹਰ ਛਿਨ ਤੁਸੀਂ ਮੇਰੀ ਪ੍ਰਤਿਪਾਲਨਾ ਕਰਦੇ ਹੋ, ਕਿਉਂਕਿ ਮੈਂ ਤੁਹਾਡਾ ਬੱਚਾ ਹਾਂ। ਹਮ ਬਾਰਿਕ ਤੁਮਰੇ ਧਾਰੇ, ਤੁਹਾਡੇ ਬੱਚੇ ਨੂੰ ਤੇਰਾ ਹੀ ਆਸਰਾ ਹੈ ਪਿਤਾ ਜੀ।
ਹਮ ਬਾਲਕ ਤੁਮਰੇ ਧਾਰੇ, ਜਿਹਵਾ ਏਕ ਕਵਨ ਗੁਣ ਕਹੀਏ। ਹੇ ਪਿਤਾ ਜੀ, ਇਹ ਜ਼ਬਾਨ ਇੱਕ ਹੈ, ਤੇਰੇ ਗੁਣ ਬੇਅੰਤ ਨੇ ਮਹਾਰਾਜ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਪਿਤਾ ਜੀ, ਇਹ ਰਸਨਾ ਇੱਕ ਹੈ, ਜੀਭਾ ਇੱਕ ਹੈ, ਤੇਰੇ ਗੁਣ ਬੇਅੰਤ ਨੇ ਮਹਾਰਾਜ ਜੀ। ਜਿਹਵਾ ਏਕ ਕਵਨ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਏ। ਪਿਤਾ ਜੀ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂ? ਤੂੰ ਬੇਅੰਤ ਹੈ। ਬੇਅੰਤ ਦਾ ਕਦੀ ਅੰਤ ਪਾਇਆ ਹੀ ਨਹੀਂ ਜਾਂਦਾ। ਕੋਟ ਅਪਰਾਧ ਹਮਾਰੇ ਖੰਡੋ। ਹੇ ਵਾਹਿਗੁਰੂ ਜੀ, ਮੇਰੇ ਕਰੋੜਾਂ ਪਾਪਾਂ ਦਾ ਤੁਸੀਂ ਨਾਸ਼ ਕਰੋ ਮਹਾਰਾਜ ਜੀ। ਤੁਸੀਂ ਸਮਰੱਥ ਹੋ, ਕਰੋੜਾਂ ਪਾਪਾਂ ਦਾ ਨਾਸ਼ ਕਰਨ ਵਾਲੇ ਹੋ। ਪਿਤਾ ਜੀ, ਮੇਰੇ ਵੀ ਪਾਪਾਂ ਦਾ ਨਾਸ਼ ਕਰੋ ਤੁਸੀਂ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹੇ ਵਾਹਿਗੁਰੂ, ਤੁਸੀਂ ਅਨੇਕਾਂ ਤਰੀਕਿਆਂ ਨਾਲ ਸਮਝਾਉਂਦੇ ਹੋ ਆਪਣੇ ਪਿਆਰਿਆਂ ਨੂੰ, ਆਪਣੇ ਬੱਚਿਆਂ ਨੂੰ। ਅਨੇਕ ਵਿਧੀ ਸਮਝਾਵੋ। ਇੱਥੇ ਆ ਕੇ ਇਹ ਬੇਨਤੀ ਕਰਨੀ ਹੈ, ਗੁਰੂ ਰਾਮਦਾਸ ਪਿਤਾ ਜੀ, ਹੇ ਵਾਹਿਗੁਰੂ ਜੀ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁਰ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ। ਕੋਟ ਅਪਰਾਧ ਹਮਾਰੇ ਖੰਡੋ, ਲੇਖੇ ਕਤੇ ਨਾ ਛੂਟੀ ਹੈ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਕੋਟ ਅਪਰਾਧ ਹਮਾਰੇ ਖੰਡੋ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਸ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਕੋਟ ਅਪਰਾਧ ਹਮਾਰੇ ਖੰਡੋ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬੇਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਕੋਟ ਅਪਰਾਧ ਹਮਾਰੇ ਖੰਡੋ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਵਿਧੀ ਸਮਝਾਵੋ। ਹਮ ਅਗਿਆਨ, ਪਿਤਾ ਜੀ ਅਸੀਂ ਗਿਆਨਹੀਨ ਹਾਂ ਬਾਬਾ ਜੀ, ਅਸੀਂ ਅਗਿਆਨੀ ਹਾਂ, ਗਿਆਨ ਤੋਂ ਸਖਣੇ ਹਾਂ ਮਹਾਰਾਜ ਜੀ। ਹਮ ਅਗਿਆਨ ਅਲਪ ਮਤ ਥੋੜੀ, ਤੁਮ ਆਪਨ ਬਿਰਦ ਰਖਾਵੋ। ਸਾਡੀ ਮਤ ਥੋੜੀ ਹੈ, ਸਾਡੀ ਮਤ ਹੋਸ਼ੀ ਹੈ ਪਿਤਾ ਜੀ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਪਿਤਾ ਜੀ ਤੁਸੀਂ ਮੇਰੇ ਸੱਜਣ ਹੋ ਮਹਾਰਾਜ ਜੀ, ਤੁਸੀਂ ਮੇਰੇ ਮਾਲਕ ਹੋ।
ਹੁਣ ਤੁਹਾਡੀ ਸ਼ਰਨ ਵਿੱਚ ਆਇਆ ਮਹਾਰਾਜ ਜੀ। ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਪਿਤਾ ਜੀ ਤੇਰੀ ਸ਼ਰਨ ਵਿੱਚ ਆ ਗਏ ਹੁਣ, ਭਾਵੇਂ ਰੱਖ ਲੋ ਤੇ ਭਾਵੇਂ ਮਾਰ ਦੋ। ਲੋਕਨ ਕੀ ਚਤੁਰਾਈ ਉਪਮਾ ਤੇ ਬਸੰਤਰ ਯਾਰ। ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਪਿਤਾ ਜੀ ਮੈਂ ਅੱਗ ਤੇ ਸਾੜ ਦਿੱਤੀਆਂ ਨੇ। ਹੇ ਵਾਹਿਗੁਰੂ ਜੀ, ਲੋਕਾਂ ਦੀਆਂ ਸਿਆਣਪਾਂ, ਚਤੁਰਾਈਆਂ, ਚਾਪਲੂਸੀਆਂ ਮੈਂ ਅੱਗ ਤੇ ਪਾ ਕੇ ਸਾੜ ਦਿੱਤੀਆਂ ਹੁਣ। ਲੋਕਨ ਕੀ ਚਤੁਰਾਈ ਉਪਮਾ ਤੇ ਬਸੰਤਰ ਯਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਲੋਕ ਮੈਨੂੰ ਚੰਗਾ ਆਖਣ, ਲੋਕ ਮੈਨੂੰ ਮੰਦਾ ਆਖਣ, ਸਤਿਗੁਰੂ ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਹੁਣ। ਕਿਸੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਇਹ ਸਰੀਰ ਤੇਰੇ ਚਰਨਾਂ 'ਚ ਪਿਤਾ ਜੀ ਭੇਟਾ ਕਰ ਦਿੱਤਾ ਮੈਂ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਪਰ ਮੇਰੀ ਨਿਮਾਣੀ ਦਾ ਇੱਕ ਤੂੰ ਹੀ ਹੈ ਗੁਰੂ ਰਾਮਦਾਸ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਿਤਾ ਜੀ ਅਸੀਂ ਤੇਰੇ ਘਰ ਦੇ ਗੁਲਾਮ ਹਾਂ। ਗੋਲਾ ਕਹਿੰਦੇ ਗੁਲਾਮ ਨੂੰ, ਇੱਕ ਨੌਕਰ ਦਾ ਨੌਕਰ ਕਿਸੇ ਨੂੰ ਨਾ ਕਰ ਦਿੰਦਾ ਹੈ। ਪਰ ਪਿਤਾ ਜੀ ਮੈਂ ਤੇਰੇ ਘਰ ਦਾ ਗੋਲਾ ਹੈ, ਤੁਸੀਂ ਆ ਮੇਰੀ ਰੱਖਿਆ ਕਰਨੀ, ਤੁਸੀਂ ਰੱਖਿਆ ਕਰਨ ਵਾਲੇ ਹੋ। ਰਾਖੋ ਰਾਖਣ ਹਾਰ ਦਿਆਲਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰੂ ਦੀਨ ਦਿਆਲਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਦਕ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ। ਸਾਰੇ ਪੜੋ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਆਓ ਵਿਚਾਰ ਕਰਦੇ ਹਾਂ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।